ਵਾਹਿਗੁਰੂ ਵਾਹਿਗੁਰੂ ਅਰਦਾਸ ਕੋ ਓੰਕਾਰ ਵਜਿ ਕਿਥੇ ਸ੍ਰੀਪੁਰਤਜੀ ਸਾਹਾਏ ਵਾਰ ਸ੍ਰੀਪੁਰਤਜੀ ਕੀ ਪਾਤਸ਼ਾਹੀ ਦਸਵੀਂ ਪ੍ਰਤਮ ਗrade ਸਮਰਕਾਇ ਕਰੋ ਨਾਮ ਕਲਿਤ ਹੈ ਹੈ ਗੰਭੀਰ ਬੁਰਕਾ ਅਮਰਦਾਸ ਰਾਮਦਾਸ ਹੈ ਹੋਈ ਸਹਾਏ ਅਰਜਨ ਹਰਗੋਬਨ ਬੰਦਨੋ ਸਿਮਰੋ ਸ੍ਰੀ ਅਰਦਾਸ ਸ੍ਰੀ ਅਕਸ਼ਨ ਤੇ ਆਇਆ ਹੈ ਜਸਤੈ ਤਾ ਸਭ ਤੁਖ ਜਾਇ ਤੇ ਆਦਰ ਸਮਰੈ ਕਾਰਨਾਂ ਨੇ ਤਵੇ ਤੈ ਸਭ ਕਹੀਂ ਹੋਇ ਸਹਾਇ 10ਵਾਂ ਬਾਦਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਵ ਤੁਹਾਂ ਹੋਇ ਸਹਾਇ ਦਸਾਂ ਬਾਛੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਦਾ ਤੇ ਅੰਤਰ ਕੇ ਬੋਲੋ ਜੀ ਮਾਹਂ ਗੁਰੂ ਪੰਜਾਂ ਪਿਆਰਿਆਂ ਚੋਂ ਹਾਂ ਸਹਿਬ ਜਾਦਿਆਂ ਚਾਲੀਆਂ ਮੁਕਤਿਆਂ ਇਕੱਠੀਆਂ ਜਪੀਆਂ ਤਪੀਆਂ ਜਨਾ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਦੇਖ ਬਾਹ ਦੇਖ ਕੇ ਅੰਡਟ ਕੀਤਾ ਤੇ ਨਾ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਬਰੋ ਜੀਵਾ ਗੁਰੂ ਜਨਾ ਸੰਗਾ ਸੰਗਨੀਆਂ ਨੇ ਧਰਮ ਹੇਤ ਸਿਸ ਦੇਤੇ ਬੰਦ ਬੰਦ ਕਟਾਏ ਕੋਪਰੀਆਂ ਨੋ ਹੀਆਂ ਚੜ੍ਹ ਘਟੀਆਂ ਤੇ ਚੜੇ ਆ ਰਹਿਆਂ ਨਾਲ ਚਰਾਏ ਗੇ ਗੁਰਦਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨੇ ਹਾਰਿਆ ਸਿੱਖੇ ਕੈਸਾ ਸਵਾਸਾਂ ਨਾ ਨਿਭਾਈ ਤਨਾਬੇ ਕਮਾਈ ਦਾ ਤੇ ਅੰਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਅਤਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸ਼ੁਰੂਆਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਤਾ ਬੈ ਚਤਾ ਵਿਖਾ ਸਰਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਹਿ ਤਹਾ ਤਹਾ ਰੱਛਿਆ ਰਾਇਤ ਦੇਖ ਤੇਖ ਫਤੇ ਬਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਕਾ ਨੂੰ ਸਖੇਦਾਨ ਕੇਸਦਾਨ ਰਹਿਤਦਾਨ ਬਵੇਦਾਨ ਵਿਸਾਹਦਾਨ ਪ੍ਰੋਸਾਹਦਾਨ ਦਾਣਾ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਚੌਕੀਆਂ ਟੰਡੇ ਬੰਗੇ ਜੁਗਾ ਜੁਗਾ ਟਾਲ ਧਰਮ ਕਾਜ ਐਕਾਰ ਹੋਵੇ ਖਾਲਸਾ ਜੀ ਬਰੋ ਜੀਵਾ ਹੈ ਬਰੋ ਸਿੱਖਾਂ ਦਾ ਮਾਨ ਮਾਤ ਪੁੱਤ ਚ ਮਤ ਬਤ ਦਾ ਰਾਖਾ ਆਪ ਵਾਹਿਗੁਰੂ ਹੈ ਆ ਕਾਲਪੁਰਕ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹਰ ਗੁਰਦੁਆਰੇ ਗੁਰੂ ਧਾਮ ਦੇ ਜਨਾਂ ਤੋਂ ਪੰਥ ਨੂੰ ਵਿਛੜਿਆ ਗਿਆ ਹੈ ਪੁੱਲੇ ਦਰਸ਼ਨ دیدار ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋਖੇ ਨਿਮਾਣੀਆਂ ਮਿਮਾਂ ਦੇ ਤਾਣਿਆਂ ਦੇ ਤਾਨ ਨੇ ਰੋਟਿਆਂ ਦੀ ਓਟ ਨਿਆਸਰੀਆਂ ਦਾ ਆਸਰਾ ਧੰਨ ਧੰਨ ਦਾਸਾਂ ਬਾਚੀਆਂ ਦੇ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਪਾਠਨ ਚਰਨਾਂ ਮੇਂ ਪ੍ਰਦਾਸ ਬੈਂਤੀ ਹੈ ਧੰਨ ਧੰਨ ਬ੍ਰਹਮ ਗਿਆਨੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਜੂ ਦੇ ਪਵਿੱਤਰ ਪਾਠਨ ਦਰਬਾਰ ਵਿਖੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਜੂ ਦੀ ਪਵਿੱਤਰ ਪਾਠਨ ਹਜ਼ੂਰੀ ਵਿੱਚ ਜਗਤ ਜਲੰਧਾ ਰਖ ਲਾਇ ਆਪਣੀ ਕਿਰਪਾ ਧਾਰ ਜਿੱਤ ਦੁਆਰਾ ਉਬਰ ਤਤ ਲੈ ਹੋ ਉਵਾਰ ਐਸੇ ਦੀਨ ਦਿਆਲ ਸਤਿਗੁਰੂ ਜੋ ਜੋ ਇਲਾਕੇ ਪੰਜਾਬ ਦੇ ਖੜ ਦੀ ਮਾਰ ਵਿੱਚ ਆਏ ਹਨ ਤਨਾਂ ਦੇ ਚੜ੍ਹਦੀ ਕਲਾ ਵਸਤੇ ਅਰਦਾਸ ਬੇਨਤੀ ਜੋਤਰੀ ਹੈ ਕਿਰਪਾ ਕਰਨੀ ਸਰਬੱਤ ਦਾ ਭਲਾ ਕਰਨਾ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਜੋਤਰੀ ਹੈ ਕਿਰਪਾ ਕਰੋ ਸਮੁੱਚੇ ਇਲਾਕੇ ਸਮੁੱਚੇ ਪੰਜਾਬ ਦੇ ਜੋ ਵੀ ਪਿੰਡ ਹੜ ਦੇ ਹਿੱਟ ਪਾਕੀ ਆਇ ਹੰਤਨਾ ਦੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਜੋਤਰੀ ਜਿਨ੍ਹਾਂ ਜਨਾ ਇਲਾਕਿਆਂ ਦੇ ਵਿੱਚ ਹਾੜਾ ਹਿਆ ਇਹ ਕਿਰਪਾ ਕਰੋ ਸਰਬੱਤ ਦਾ ਪਾਲਾ ਕਰੋ ਸੱਚੇ ਪਾਤਸ਼ਾਹ ਨਗਰ ਖੇੜੇ ਵਿੱਚ ਸੁਖ ਵਰਤਾਉਣ ਚੜ੍ਹਦੀ ਕਲਾ ਸਰਬੱਤ ਦਾ ਪਾਲਾ ਕਰਨਾ ਗੁਰੂ ਗਰੀਬ ਨਵਾਜ਼ ਆਪ ਜੀਆਂ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਜੋਤਰੀ ਹੈ ਸਰਬੱਤ ਸੰਗਤ ਦਾ ਪਾਲਾ ਕਰਨਾ ਸਰਬੱਤਿ ਭਾਗ ਦੇ ਦਾਤ ਪਰਮਾਤਮਾ ਕਰਪਾ ਕਰੋ ਸੁਖੁ ਵਾ ਨਾਮ ਚਤਰਾ ਨਾਨਕ ਨਾਮ ਚੜ੍ਹਦੀ ਖਰਾਤ ਤੇਰੇ ਭਾਣੇ ਸਗਤ ਦਾ ਪਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਨੇ ਸੋਨੇ ਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਨੇ ਸੋਨੇ ਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ